ਜੀ ਨੂੰ ਸੰਸਥਾ ਤੇ ਲੈ ਕੇ ਆਏ ਆ ਜੀ ਆਪਣੀ ਤੇ ਤੇ ਬਾਬਾ ਜੀ ਨੂੰ ਹੁਣ ਇਸ਼ਨਾਨ ਕਰਾਉਣ ਲੱਗੇ ਸੀਗੇ ਜੀ ਅਸੀਂ। ਤੇ ਅਸੀਂ ਇਸ਼ਨਾਨ ਕਰਾ ਕੇ ਵੈਸੇ ਨਵਾ ਧਵਾ ਕੇ ਲਾਈਵ ਹੋਣਾ ਸੀਗਾ, ਪਰ ਇੱਕ ਬੜੀ ਯਾਨੀ ਕਿ ਹੈਰਾਨੀ ਵਾਲੀ ਗੱਲ ਸਾਡੇ ਸਾਹਮਣੇ ਆਈ ਹੈ ਜੀ। ਆ ਤੁਸੀਂ ਬਾਬਾ ਜੀ ਦੇ ਕੱਪੜੇ ਦੇਖੋ ਜੀ, ਆ ਵਿੱਚੋਂ ਚੰਮ ਜੂਆਂ ਨਾਲ ਭਰਿਆ ਪਿਆ ਜੀ ਵਿੱਚੋਂ ਦੇਖੋ। ਆ ਤੁਸੀਂ ਦੇਖ ਸਕਦੇ ਹੋ, ਆ ਦੇਖੋ ਕਿਵੇਂ, ਇੱਕ ਮਿੰਟ ਰੋਕ ਕੇ ਰੱਖ ਲਾਓ ਨਾ।
ਆ ਦੇਖੋ ਜੀ ਆਉਂਦੀਆਂ।
ਆ ਤੁਸੀਂ ਦੇਖ ਸਕਦੇ ਹੋ ਜੀ ਕਿਵੇਂ ਦੇਖੋ ਤੁਰੀ ਰਹੀਆਂ ਸਿਰ ਦੇ ਵਿੱਚ ਬਾਬਾ ਜੀ ਦੇ ਪੂਰੇ ਸਰੀਰ ਦੇ ਉੱਪਰ ਲੱਖਾਂ ਕਰੋੜਾਂ ਹੀ ਦੇਖੋ, ਆ ਦੇਖੋ ਲੱਖਾਂ ਕਰੋੜਾਂ ਜੀ।
ਵਾਹ ਵਾਹ, ਓਏ ਹੋਏ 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 ਹੋਏ, ਓਏ ਹੋਏ ਹੋਏ ਹੋਏ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਤੁਸੀਂ ਦੇਖ ਸਕਦੇ ਹੋ ਜੀ ਅਸੀਂ ਕੱਪੜੇ ਉਤਾਰਨ ਲੱਗੇ ਸੀ, ਜਦੋਂ ਬਾਬਾ ਜੀ ਦੇ ਕੱਪੜੇ ਉਤਾਰੇ, ਕੱਟ ਕੇ ਕੱਪੜੇ ਲਾਹ ਰਹੇ ਹਾਂ ਜੀ ਅਸੀਂ।
ਲੈ ਨਾਲ ਦੀ ਨਾਲ ਉਤਾਰ।
ਕੈਂਚੀ ਤੋਂ ਬਾਈ ਛੱਡ ਦੇ।
ਤੇ
ਹਲੇ
ਅਸੀਂ ਇੰਨਾ ਮਾੜਾ ਹਾਲ ਨਹੀਂ ਦੇਖਿਆ ਸੀਗਾ ਜੀ ਅੱਜ ਤੱਕ ਕਿਸੇ
ਬਾਈ, ਹੌਲੀ ਹੌਲੀ ਝਟਕਾ ਨਾ।
ਹਾਂ ਹਾਂ
ਇਨਸਾਨ ਦਾ ਜੀ। ਇਨਸਾਨੀਅਤ ਇੰਨੀ ਜ਼ਿਆਦਾ ਗਿਰ ਗਈ ਜੀ, ਇੰਨੀ ਜ਼ਿਆਦਾ ਖਤਮ ਹੋ ਗਈ। ਆ ਤੁਸੀਂ ਬਾਬਾ ਜੀ ਦੇ ਕੱਪੜੇ ਅੰਦਰੋਂ ਦੇਖੋ ਜੀ,
ਬਾਈ,
ਜੂਆਂ ਨਹੀਂ ਚੰਮ ਜੂਆਂ ਜਿਹੜੀਆਂ ਹੁੰਦੀਆਂ ਨਾ, ਦੇਖੋ ਆ ਦੇਖੋ ਬਾਬਾ ਜੀ ਦੇ ਸਾਰੇ ਸਰੀਰ ਦੇ ਉੱਤੇ ਲੱਖਾਂ ਦੀ ਤਾਦਾਦ ਚ ਕਰੋੜਾਂ ਦੇ।
ਓਏ ਹੋਏ,
ਪਵਾ ਲਓ ਬਾਬਾ ਜੀ ਨੂੰ ਪਿੱਛੇ ਲੰਬਾ ਪਾਇਓ ਮਾੜਾ।
ਗਿੱਲੇ ਬਾਈ, ਬਾਈ ਫੜਿਓ।
ਦੇਖ ਸਕਦੇ ਹੋ ਤੁਸੀਂ ਲੱਖਾਂ ਕਰੋੜਾਂ ਜੀ ਆ ਜਿਹੜੇ ਬਾਬਾ ਜੀ ਦਾ ਖੂਨ ਪੀ ਰਹੇ ਆ।
ਪੈ ਜਾਓ ਪੈ ਜਾਓ ਬਾਬਾ ਜੀ,
ਤੇ ਇੱਕ ਹੋਰ ਸਾਨੂੰ ਅਚੰਭੇ ਵਾਲੀ ਗੱਲ ਪਤਾ ਲੱਗੀ ਸੀ, ਤਾਂ ਉੱਥੇ
ਮੈਂ ਕਿਹਾ ਟੈਨਸ਼ਨ ਨਾ ਲੈ।
ਉੱਥੇ ਕੋਲੇ ਇੱਕ ਚਾਹ ਵਾਲੀ ਰੇਹੜੀ ਲੱਗੀ ਹੋਈ ਸੀ ਜੀ। ਤਾਂ ਅਸੀਂ ਉਹ ਚਾਹ ਵਾਲੀ ਆਂਟੀ ਜੀ ਸੀਗੇ ਜਿਹੜੇ, ਉਹਨਾਂ ਨੂੰ ਪੁੱਛਿਆ ਵੀ ਬਾਬਾ ਜੀ ਕਿੰਨੇ ਦਿਨਾਂ ਤੋਂ ਇੱਥੇ ਆ, ਤਾਂ ਉਹਨਾਂ ਨੇ ਦੱਸਿਆ ਵੀ ਛੇ ਸੱਤ ਦਿਨਾਂ ਤੋਂ ਹੀ ਇੱਥੇ ਆਏ ਆ ਬਾਬਾ ਜੀ।
ਬਾਬਾ ਜੀ ਪੈ ਜਾਓ।
ਇਹਨਾਂ ਨੂੰ ਰਾਤ ਦੇ ਹਨੇਰੇ 'ਚ ਕੋਈ ਛੱਡ ਕੇ ਗਿਆ ਬਾਬਾ ਜੀ ਨੂੰ, ਤੇ ਕੋਈ ਲਾਹ ਕੇ ਭੱਜ ਗਿਆ ਬਾਬਾ ਜੀ ਨੂੰ ਰਾਤ ਨੂੰ। ਉਹ ਕਹਿੰਦੇ ਜਦੋਂ ਰਾਤ ਨੂੰ ਅਸੀਂ ਦੁਕਾਨ ਬੰਦ ਕੀਤੀ ਉਦੋਂ ਬਾਬਾ ਜੀ ਹੈ ਨਹੀਂ ਸੀ, ਤੇ ਜਦੋਂ ਸਵੇਰੋਂ ਅਸੀਂ ਆ ਕੇ ਦੁਕਾਨ ਖੋਲੀ ਤਾਂ ਬਾਬਾ ਜੀ ਇੱਥੇ ਪਏ ਸੀਗੇ।
ਖਿੱਚ ਖਿੱਚ ਲਾ ਵੀ।
ਤੇ ਆ ਤੁਸੀਂ ਦੇਖੋ ਕਿੱਡੀ ਹੈਰਾਨੀ ਦੀ ਗੱਲ ਆ ਵੀ ਇਹਦੇ ਬਾਬਾ ਜੀ ਦੇ ਬੱਚੇ ਲਾਹ ਕੇ ਗਏ ਆ, ਜਾਂ ਬਾਬਾ ਜੀ ਦੇ ਕੋਈ ਪਰਿਵਾਰਕ ਮੈਂਬਰ ਲਾਹ ਕੇ ਗਏ ਆ, ਜਾਂ ਕੋਈ ਬਾਬਾ ਜੀ ਦੇ ਆਂਢੀ ਗੁਆਂਢੀ ਜਾਂ ਕੌਣ, ਮੈਨੂੰ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਸਾਡੀ ਸੰਸਥਾ ਨੂੰ। ਪਰ ਆ ਦੇਖੋ ਕੀ ਆ ਹਾਲਾਤ ਇਹ, ਇਨਸਾਨ ਇਸ ਤੋਂ ਅੱਗੇ ਕੀ ਹੋ ਜੂ ਇਨਸਾਨ ਨਾਲ ਜੀ। ਆਪਾਂ ਤੁਹਾਨੂੰ ਅਸੀਂ ਪਹਿਲਾਂ ਵੀ ਜਾਣਕਾਰੀ ਦਿੱਤੀ ਸੀ ਵੀਡੀਓ 'ਚ ਵੀ ਸਮੈਲ ਬਾਬਾ ਜੀ ਦੇ ਕੋਲੋਂ ਕਾਫੀ ਜ਼ਿਆਦਾ ਆ ਰਹੀ ਹੈ, ਵੀ ਸਾਨੂੰ ਇਦਾਂ ਲੱਗ ਰਿਹਾ ਜਿਵੇਂ ਕੋਈ ਹੋਰ ਕੋਈ ਚੀਜ਼ ਹੋਵੇ। ਪਰ ਆਹ ਤਾਂ ਸਾਡੀ ਹੈਰਾਨੀ ਦੀ ਹੱਦ ਨਹੀਂ ਰਹੀ ਜੀ, ਜਦੋਂ ਅਸੀਂ ਆ ਦੇਖੀਆਂ ਐਡੀਆਂ ਐਡੀਆਂ ਮੋਟੀਆਂ ਮੋਟੀਆਂ ਜੂਆਂ, ਪਿੱਸੂ, ਚਿੱਚੜ,
ਅੱਧ ਨਾਲ ਲੱਗ।
ਓ ਵਾਹਿਗੁਰੂ, ਲੱਖਾਂ ਦੀ ਤਾਦਾਦ ਦੇ ਵਿੱਚ ਬਾਬਾ ਜੀ ਦੇ ਸਰੀਰ ਨੂੰ ਚੁੰਬੜੇ ਹੋਏ ਆ ਜੀ। ਤੇ ਜਿਹੜੇ ਕਿ ਬਾਬਾ ਜੀ ਨੂੰ ਖਾਈ ਜਾ ਰਹੇ ਆ, ਖੂਨ ਪੀ ਜਾ ਰਿਹਾ ਬਾਬਾ ਜੀ ਦੇ ਸਰੀਰ ਦੇ ਉੱਤੇ। ਆ ਦੇਖੋ ਛੋਟੇ ਛੋਟੇ ਜ਼ਖਮ ਆ ਜਿਹੜੇ ਖੂਨ ਪੀਂਦੇ ਆ ਉਹ ਬਾਬਾ ਜੀ। ਯਾਨੀ ਕਿ ਜੀ ਇਹਦੇ ਵਾਸਤੇ ਕੋਈ ਲਫ਼ਜ਼ ਨਹੀਂ ਹੈਗੇ।
ਸਾਡੀ ਟੀਮ ਨੇ ਵੀ ਅੱਜ ਤੱਕ ਇਦਾਂ ਦਾ ਕੁਝ ਦੇਖਿਆ ਨਹੀਂ ਗਾ ਜੀ। ਬੜੀਆਂ ਹੈਰਾਨੀਜਨਕ ਗੱਲਾਂ ਦੇਖੀਆਂ ਸੀ, ਸਿਰ 'ਚ ਕੀੜੇ ਪਏ, ਹੱਥਾਂ 'ਚ, ਲੱਤਾਂ 'ਚ, ਪੈਰਾਂ 'ਚ, ਪਰ ਜਿਹੜੀ ਆਹ ਚੀਜ਼ ਆ ਜੀ ਵੀ ਲੱਖਾਂ ਹੀ ਜੀ ਇੱਕ ਇਨਸਾਨ ਨੂੰ ਖਾ ਰਹੇ ਆ, ਲੱਗੇ ਹੋਏ ਆ ਉਹਦੇ ਸਰੀਰ ਨੂੰ ਘੁਣੇ ਦੇ ਵਾਂਗ। ਆ ਦੇਖੋ, ਦੇਖੋ ਜੀ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੇਖੋ ਜੀ ਕਿੰਨੇ ਚਿਰ ਤੋਂ ਬਾਬਾ ਜੀ ਇਹ ਹਾਲ 'ਚ ਪਏ ਹੋਣਗੇ। ਆ ਸਾਡੇ ਕੱਪੜਿਆਂ ਦੇ ਸਾਰਿਆਂ ਦੇ ਟੀਮ ਮੈਂਬਰਾਂ ਦੇ ਕੱਪੜਿਆਂ ਤੇ ਚੜ੍ਹ ਗਏ ਆ ਜੀ।
ਬਾਬਾ ਜੀ ਸਿੱਧੇ ਹੋ ਜਾਓ।
ਤੇ ਕਿੰਨੇ ਚਿਰ ਤੋਂ ਬਾਬਾ ਜੀ ਇਹ ਪਏ ਹੋਣਗੇ ਇਸ ਹਾਲਤ 'ਚ ਸਾਨੂੰ ਪਤਾ ਨਹੀਂ ਜੀ, ਕੋਈ ਆਈਡੀਆ ਨਹੀਂ, ਕਿਉਂਕਿ ਇਹ ਲੱਗਦਾ ਇਦਾਂ ਵੀ ਕਾਫੀ ਸਾਲਾਂ ਤੋਂ ਹੀ ਇਦਾਂ ਪਏ ਆ, ਕਿਉਂਕਿ ਸਰੀਰ ਦੇ ਉੱਤੋਂ ਪਤਾ ਲੱਗਦਾ ਬਾਬੇ ਦੇ।
ਤਾਂ ਹੀ ਬਾਬਾ ਜੀ ਖਾਜ ਕਰੀ ਜਾਂਦੇ ਸੀ ਕੱਲ ਵੀ ਬਹੁਤ ਜ਼ਿਆਦਾ।
ਤੇ ਆਹ ਜਿਹੜੀਆਂ ਇੰਨੇ ਚਿੱਚੜ ਚੁੰਬੜੇ ਆ ਵੀ ਇਹ ਘੱਟੋ ਘੱਟ ਸਾਲ ਡੇਢ ਸਾਲ ਦਾ ਘੱਟੋ ਘੱਟ ਹੈਗਾ ਜੀ।
ਪੈ ਜਾਣ ਦੇਣੀ ਆ ਫਿਰ।
ਇਹ ਇੰਨੇ ਚਿਰ ਦੇ ਵਿੱਚ ਹੋ ਸਕਦੀਆਂ ਸਾਲ ਦੋ ਸਾਲਾਂ ਤੋਂ, ਕਿੰਨੇ ਸਾਲਾਂ ਤੋਂ ਬਾਬਾ ਜੀ ਪਏ ਆ। ਤੇ ਕੌਣ ਬਾਬਾ ਜੀ ਨੂੰ ਉੱਥੇ ਛੱਡ ਕੇ ਗਿਆ, ਸਿੱਟ ਕੇ ਗਿਆ ਬਾਬਾ ਜੀ ਨੂੰ, ਤੇ ਇਹ ਤੁਸੀਂ ਦੇਖ ਸਕਦੇ ਹੋ ਜੀ।
ਓਏ ਹੋਏ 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 ਹੋਏ।
ਆ ਦੇਖੋ ਬਾਬਾ ਜੀ ਜਾਣੀ ਕਿ ਇੱਕ ਤੜਫ ਰਹੇ ਆ ਜੀ, ਕਿਉਂਕਿ ਇੰਨੇ ਜੀ ਇਹਨੂੰ ਖੂਨ ਪੀ ਰਿਹਾ ਬਾਬਾ ਜੀ ਦਾ। ਆ ਦੇਖੋ ਮਰ ਚੁੱਕੇ ਆ ਜੀ ਕਈ ਤਾਂ, ਕਈ ਆ ਜਿਉਂਦੇ ਆ। ਦੇਖੋ ਇੱਕ ਮਿੰਟ, ਜਿਉਂਦੇ ਆ, ਮਰੇ ਨਹੀਂ ਹੋਏ ਸੌਰੀ, ਕਿਉਂਕਿ ਆ ਜੁੜੇ ਬੈਠੇ ਆ ਜੀ।
ਨਾਲ ਜੀ ਨਵਾਉਣ ਲੱਗੇ ਆ ਬਾਬਾ ਜੀ ਤੁਹਾਨੂੰ, ਨਵਾਉਣ ਲੱਗੇ ਆ ਜੀ।
ਦੇਖੋ ਦੇਖੋ ਇਹ ਜਿਉਂਦੇ ਆ ਜੀ, ਤੇ ਆ ਲੱਖਾਂ ਹੀ ਜੀ ਆ ਜਿਹੜੇ ਬਾਬਾ ਜੀ ਦੇ ਸਰੀਰ ਨੂੰ ਚੁੰਬੜੇ ਹੋਏ ਆ ਕੀੜੇ।
ਆ ਕੇ ਐਂ ਉੱਤਰ ਕੇ ਟਾਰ ਵੱਢ ਦੇਣਾ।
ਇਹ ਅਸਲ ਦੇ ਵਿੱਚ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਕਿਹਾ ਇਹ ਗੱਲ ਵੀ ਇਹ ਕੀੜੇ ਬਾਬਾ ਜੀ ਨਹੀਂ ਪਏ ਹੋਏ ਜੀ, ਇਹ ਅੱਜ ਕੱਲ੍ਹ ਦੇ ਇਨਸਾਨ ਦੇ ਇਨਸਾਨੀਅਤ ਦੇ ਵਿੱਚ ਪਏ ਹੋਏ ਕੀੜੇ ਆ ਜੀ।
ਉਧਰੋਂ ਖਿੱਚ। ਬਹੁਤ ਬਾਈ ਜਿਉਂਦੇ ਆ।
ਅੱਜ ਕੱਲ੍ਹ ਜਿਹੜਾ ਲੋਕ ਪੈਸੇ ਦੇ ਪਿੱਛੇ ਇੰਨੀ ਦੌੜ ਦੇ ਵਿੱਚ ਪੈਸੇ ਦੀ ਚ ਲੱਗੇ ਹੋਏ ਆ ਲੋਕ, ਉਹਦੇ ਚ ਪਏ ਹੋਏ ਇਹ ਹੈਗੀਆਂ ਜੀ ਆਹ ਪਿੱਸੂ। ਤੁਸੀਂ ਦੇਖੋ ਲੱਖਾਂ ਹੀ ਆ, ਦੇਖੋ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ, ਐਕਸਪਲੇਨ ਨਹੀਂ ਕਰ ਸਕਦੇ। ਆ ਇੰਨੇ ਬਰੀਕ ਬਰੀਕ ਆ ਦੇਖੋ ਅੱਗੇ ਬਾਬਾ ਜੀ ਦਾ ਸ਼ਰਟ ਅਸੀਂ ਪਾੜ, ਇਸ ਤੋਂ ਵੱਧ ਕੀ ਹੋ ਜੂ ਜੀ ਇਨਸਾਨ, ਇਸ ਤੋਂ ਵੱਧ ਮੈਨੂੰ ਨਹੀਂ ਲੱਗਦਾ ਗਿਰ ਸਕਦਾ ਜੀ। ਇਨਸਾਨੀਅਤ ਮੈਂ ਇਸ ਤੋਂ ਵੱਧ ਗਿਰ ਨਹੀਂ ਸਕਦੀ ਜੀ ਜਿੰਨੀ ਹੁਣ ਗਿਰ ਚੁੱਕੀ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ ਤੇ ਬਾਬਾ ਜੀ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਸਾਡੀ ਟੀਮ ਪੂਰੀ ਤਨਦੇਹੀ ਨਾਲ ਇਹਨਾਂ ਦੀ ਸੇਵਾ ਕਰੂਗੀ ਬਾਬਾ ਜੀ ਦੀ। ਸੱਚੇ ਪਾਤਸ਼ਾਹ ਸਾਡੇ ਤੋਂ ਸੇਵਾ ਲੈਣ ਇਹਨਾਂ ਦੀ ਤੇ ਬਾਬਾ ਜੀ ਕਾਇਮ ਹੋ ਸਕਣ, ਅਸੀਂ ਦਿਖਾ ਸਕੀਏ ਇਨਸਾਨੀਅਤ ਦੇ ਮੂੰਹ ਤੇ ਚਪੇੜ ਮਾਰ ਸਕੀਏ ਵੀ ਇਨਸਾਨ ਨਾਲ ਆਹ ਹਾਲ ਕੀਤਾ ਅੱਜ ਦੇ ਯੁੱਗ ਦੇ ਵਿੱਚ। ਮਸ਼ੀਨਰੀ ਯੁੱਗ, ਲੋਕ ਕਹਿੰਦੇ ਹਰ ਚੀਜ਼, ਹਰ ਸਹੂਲਤ ਆ ਲੋਕਾਂ ਕੋਲੇ, ਹਰ ਸਹਾਲਤ, ਸਾਰੀਆਂ ਚੀਜ਼ਾਂ ਹੈਗੀਆਂ ਤਾਂ, ਪਰ ਆਹ ਤੁਸੀਂ ਦੇਖ ਸਕਦੇ ਹੋ ਵੀ ਜੇ ਇੰਨੀਆਂ ਸਹੂਲਤਾਂ, ਇੰਨਾ ਕੁਝ ਹੈਗਾ, ਲੋਕ ਚੰਦ ਤੇ ਪਹੁੰਚ ਚੁੱਕਿਆ ਇਨਸਾਨ।
ਇਹ ਵਹਿਮ ਆ ਵੀ ਇਨਸਾਨ ਕਿਤੇ ਪਹੁੰਚ ਰਿਹਾ ਵਾ, ਇਨਸਾਨ ਉੱਥੇ ਹੀ ਖੜਾ। ਤੇ ਵਾਹਿਗੁਰੂ ਕਿਰਪਾ ਕਰਨ ਬਾਬਾ ਜੀ ਤੇ ਠੀਕ ਹੋ ਜਾਣ। ਆ ਤੁਸੀਂ ਦੇਖੋ ਬਾਬਾ ਜੀ ਦੇ ਕੱਪੜੇ ਤੇ ਆ ਸਾਡੇ ਦੇਖੋ ਕੰਬਲਾਂ ਦੇ ਉੱਪਰ ਦੇਖੋ, ਯਾਨੀ ਕਿ ਅਸੀਂ ਐਕਸਪਲੇਨ ਨਹੀਂ ਕਰ ਸਕਦੇ ਤੁਹਾਨੂੰ ਅਸੀਂ ਇਸ ਚੀਜ਼ ਨੂੰ। ਅਸੀਂ ਆ ਦੇਖੋ ਤੁਹਾਡੇ ਸਾਹਮਣੇ ਇਹਨੂੰ ਅੱਗ ਲਾ ਰਹੇ ਜੀ, ਅਗਨੀ ਭੇਟ ਕਰ ਰਹੇ ਹਾਂ। ਦੇਖੋ ਇੰਨਾ ਜ਼ਿਆਦਾ ਗੰਦ ਆ ਇਹਦੇ ਵਿੱਚ, ਇੰਨੇ ਜ਼ਿਆਦਾ ਜੀ ਆ, ਲੱਖਾਂ ਦੀ ਤਾਦਾਦ ਦੇ ਵਿੱਚ ਹੈਗੇ ਆ ਜੀ ਉਹ। ਤੇ ਬੜੀ ਮੰਦਭਾਗੀ ਗੱਲ ਆ ਜੀ ਇਹ, ਅੱਜ ਦੇ ਇਨਸਾਨ ਇੰਨੇ ਜ਼ਿਆਦਾ ਬਿਜੀ ਹੋ ਗਏ ਆ ਵੀ ਆ ਬਾਬੇ ਨੂੰ ਕਈ ਸਾਲਾਂ ਤੋਂ ਪਿਆ ਦੇਖੋ ਲੈਟਰੀਨ ਬਾਥਰੂਮ ਵਿੱਚ ਹੀ ਨਿਕਲਿਆ। ਬਾਬਾ ਜੀ ਦੇ ਅੰਦਰਲੇ ਕੱਪੜੇ ਆ ਜਿਹੜੇ, ਅੰਦਰਲਾ ਸਿਸਟਮ ਸਾਰਾ ਗਲਿਆ ਪਿਆ ਜੀ। ਬਸ ਸਪੀਚਲੈਸ ਹਾਂ ਜੀ, ਇਸ ਤੋਂ ਅੱਗੇ ਅਸੀਂ ਕੁਝ ਨਹੀਂ ਕਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨੰਬਰ ਸਤਾਨਵੇਂ ਅੱਠ ਸੌ ਤਿੰਨ ਅਸੀਂ ਆਉਂਦੇ ਰਹਿੰਦੇ ਆ ਵੀ ਤੁਸੀਂ ਆਪਦਾ ਨੰਬਰ ਜ਼ਰੂਰ ਬੋਲਿਆ ਕਰੋ। ਇਹ ਬਾਬਾ ਜੀ ਸਾਡੇ ਕੋਲੇ ਆ ਜੀ, ਜੇ ਕੋਈ ਵੀਰ ਇਹਨਾਂ ਨੂੰ ਪਛਾਣਦਾ ਹੋਵੇ ਤਾਂ ਜ਼ਰੂਰ ਸੰਪਰਕ ਕਰੇ। ਕਿਸੇ ਵੀ ਵੀਰ ਨੇ ਇਹਨੂੰ ਦੇਖਿਆ ਹੋਵੇ ਆਂਢ ਗੁਆਂਢ, ਕਿਉਂਕਿ ਇਹਨਾਂ ਦੇ ਪਰਿਵਾਰ ਨੇ ਤਾਂ ਇਹਨਾਂ ਨੂੰ ਪਛਾਣਨਾ ਨਹੀਂ। ਜੇ ਇਹਨਾਂ ਦਾ ਕੋਈ ਪਰਿਵਾਰ ਇਹਨਾਂ ਨੂੰ ਪਛਾਣਦਾ ਹੁੰਦਾ ਤਾਂ ਬਾਬਾ ਜੀ।